ਸ਼੍ਰੀ ਅਕਾਲ ਤਖਤ ਸਾਹਿਬ ਦਾ ਨੋਟਿਸ, ਬੀਬੀ ਜਗੀਰ ਕੌਰ ਤੋਂ ਮੰਗਿਆ ਸਪਸ਼ਟੀਕਰਨ। ਮਰਿਆਦਾ ਦੇ ਉਲਟ ਰੋਮਾਂ ਦੀ ਬੇਅਦਬੀ ਦੀ ਵੀ ਸ਼ਿਕਾਇਤ। ਬੀਬੀ ਜਗੀਰ ਕੌਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਨੋਟਿਸ, ਇੱਕ ਹਫ਼ਤੇ 'ਚ ਮੰਗਿਆ ਲਿਖਤੀ ਸਪਸ਼ਟੀਕਰਨ। ਇਹ ਬੀਬੀ ਨੂੰ ਨੋਟਿਸ ਜਾਰੀ ਕਿਉਂ ਹੋਇਆ? ਬੀਬੀ ਨੇ ਅਕਾਲੀ ਦਲ ਛੱਡਤਾ। ਜੇ ਬੀਬੀ ਅਕਾਲੀ ਦਲ 'ਚ ਹੁੰਦੀ ਤਾਂ ਨੋਟਿਸ ਜਾਰੀ ਨਹੀਂ ਹੋਣਾ ਸੀ ਬੀਬੀ ਨੂੰ।
ਬਸ।
ਇਹ ਆਪਣੇ ਅਕਾਲ ਤਖਤ ਦਾ ਹੁਕਮ ਫਰਮਾਨ ਜਾਰੀ ਹੋਇਆ ਜਿਹੜਾ।